ਚਲੋ ਹੁੰਦਾ ਵੀ ਆਪਣੇ ਵੀ ਚਲੋ ਕੁਝ ਹੋਵੇ। ਉਹਦੇ ਸੋਲਾਂ ਸਤਾਰਾਂ ਸਾਲ ਦਾ ਮੁੰਡਾ ਕੰਮ ਕਰਦਾ ਤੇ ਇਹਦਾ ਆਪਾਂ ਨੂੰ ਇੱਕ ਮੌਤ ਦਾ ਕਾਰਨ ਵੀ ਪਤਾ ਕਰਨਾ ਪੈਣਾ ਵੀ ਮੌਤ ਹੋਈ ਕਿਵੇਂ ਆ। ਹੁਣ ਆਪਾਂ ਨੇ ਫਿਜ਼ੀਕਲ ਚੈੱਕ ਕਰ ਲਿਆ ਉਹਦੇ ਸੱਟ।
ਕੀ ਨਾਮ ਹੈ ਜੀ?
ਗੀਤਾ।
कहाँ के रहने वाले हो?
ਪੰਜਾਬ 'ਚ ਇੱਥੇ ਹੀ ਰਹਿੰਦਾ।
पंजाब कौन सी जगह में?
ਬਾਜਵਾ ਕਲੋਨੀ।
बाजवा कॉलोनी। ये लड़के की हादसा होया, क्या हुआ है, कारण क्या है मौत का? कारण क्या है?
ਪਤਾ ਨਹੀਂ, ਇੱਥੇ ਹੀ ਖਾਂਦਾ ਸੀਗਾ, ਇੱਥੇ ਹੀ ਰਹਿੰਦਾ ਸੀਗਾ ਸਾਰਾ ਦਿਨ।
ਕਿੰਨੇ ਟਾਈਮ ਤੋਂ ਰਹਿ ਰਿਹਾ ਸੀ ਇਹ?
ਇਹ ਹੋ ਗਏ ਸੱਤ ਅੱਠ ਮਹੀਨੇ।
ਮਾਲਕਾਂ ਦੇ ਘਰ ਹੀ ਰਹਿੰਦਾ ਸੀ?
ਹਾਂ, ਉੱਥੇ ਹੀ ਖਾਂਦਾ ਸੀ, ਉੱਥੇ ਹੀ ਰਹਿੰਦਾ ਸੀਗਾ।
ਕੀ ਲੱਗਦਾ, ਕੋਈ ਨਸ਼ਾ ਵਸ਼ਾ ਜਾਂ ਕੀ?
ਨਸ਼ਾ ਵਸ਼ਾ ਨਹੀਂ ਕਰਦਾ ਸੀ।
ਜਾਂ ਦੌਰੇ ਦੂਰੇ ਪੈਂਦੇ ਹੋਣ ਬੱਚੇ ਨੂੰ?
ਕੁਛ ਨਹੀਂ ਹੁੰਦਾ ਸੀ ਉਹਨੂੰ।
ਤੁਸੀਂ ਮਾਲਕਾਂ ਨਾਲ ਗੱਲਬਾਤ ਕੀਤੀ, ਕਿੱਦਾਂ ਸੀ, ਕਿੱਦਾਂ ਸੀ ਇਹ?
ਨਾ, ਉਹਨਾਂ ਨੂੰ ਕੁਛ ਦੱਸ ਹੀ ਨਹੀਂ। ਕਹਿੰਦੇ ਉਹ ਹੋਇਆ ਹੈਗਾ, ਜਲਦੀ ਆ ਜਾਓ, ਪੈਰ 'ਚ ਚੋਟ ਲੱਗਿਆ ਹੈਗਾ।
ਤੁਹਾਨੂੰ ਕਿੰਨੇ ਵਜੇ ਇਤਲਾ ਮਿਲੀ ਸੀ?
ਮੈਨੂੰ ਛੇ ਵਜੇ ਕੇ ਬਾਅਦ ਮਿਲੀ ਹੈ।
ਕੀ ਕਿਹਾ ਗਿਆ ਸੀ ਮਾਲਕਾਂ ਵੱਲੋਂ, ਕੀ ਕਿਹਾ ਗਿਆ ਸੀ?
ਸੱਤ।
ਮਾਲਕਾਂ ਵੱਲੋਂ ਕੀ ਕਿਹਾ ਗਿਆ ਸੀ ਤੁਹਾਨੂੰ?
ਉਹ ਨਾ ਕਹਿੰਦੇ ਤੁਸੀਂ ਆ ਜਲਦੀ ਆ ਜਾਓ, ਪੈਰ 'ਚ ਉਹਦੇ ਘਾਵ ਲੱਗਿਆ ਹੈਗਾ, ਰਜਿੰਦਰਾ ਜਲਦੀ ਆ ਜਾਓ।
ਕੁਝ ਤਾਂ ਦੱਸਿਆ ਹੋਏਗਾ ਕੀ ਹੋਇਆ?
ਐਮਰਜੈਂਸੀ 'ਚ। ਕਹਿੰਦੇ ਸੱਟ ਲੱਗਿਆ, ਗਿਰ ਗਿਆ ਹੈਗਾ।
ਸੱਟ ਲੱਗ ਕੇ ਗਿਰ ਗਿਆ, ਐਕਸੀਡੈਂਟ ਹੋਇਆ?
ਹਾਂਜੀ।
ਘਰੇ ਹੀ, ਘਰੇ ਹੀ?
ਹਾਂ।
ਕਿੰਨੇ ਸਾਲ ਤੋਂ ਕੰਮ ਕਰਦਾ ਸੀ ਉੱਥੇ?
ਇਹ ਅੱਠ ਹੋ ਗਿਆ, ਅੱਠ ਨਾ ਸੱਤ।
ਕੀ ਲੱਗਦਾ, ਕੋਈ ਸ਼ੱਕ ਹੈ ਤੁਹਾਨੂੰ?
ਬੱਚੇ ਨਾਲ ਕੋਈ ਘਟਨਾ ਘਟੀ ਹੈ? ਕੋਈ ਸ਼ੱਕ ਹੈ ਤੁਹਾਨੂੰ?
ਨਹੀਂ, ਸ਼ੱਕ ਤਾਂ ਕੁਛ ਨਹੀਂ ਹੈ, ਪਤਾ ਹੈ।
ਕੋਈ ਬੱਚੇ ਨਾਲ ਲੜਾਈ ਜਾਂ ਕਿਸੇ ਨਾਲ?
ਨਹੀਂ ਨਹੀਂ, ਲੜਾਈ ਲੜਾਈ ਤਾਂ ਨਹੀਂ ਨਹੀਂ, ਲੜਾਈ ਲੜਾਈ ਨਹੀਂ।
ਤੁਹਾਨੂੰ ਮਿਲਿਆ ਸੀ ਬੱਚਾ? ਤੁਹਾਨੂੰ ਮਿਲਿਆ ਸੀ ਬੱਚਾ?
ਪਰਸੋਂ ਮਿਲਿਆ ਸੀ, ਸ਼ਨੀਵਾਰ ਨੂੰ ਆਇਆ ਸੀ।
ਕੁਝ ਗੱਲ ਕੀਤੀ ਉਹਨੇ ਕਿ ਮੈਂ ਕੁਝ ਏਦਾਂ ਡਿਪਰੈਸ਼ਨ ਆ ਕੁਝ ਆ?
ਨਾ, ਕੁਛ ਨਹੀਂ ਕੀਤਾ। ਕੁਛ ਨਹੀਂ ਕੀਤਾ।
ਨੇਚਰ ਕਿੱਦਾਂ ਸੀ? ਠੀਕ ਸੀ ਮੁੰਡਾ?
ਹਾਂ, ਠੀਕ ਸੀ।
ਦਵਾਈ ਦਵਾਈ ਵਗੈਰਾ?
ਦਵਾਈ ਦਵਾਈ ਖਾਂਦੇ ਨਹੀਂ ਕੁਛ।
ਹੁਣ ਪੋਸਟਮਾਰਟਮ ਕਰਾ ਰਹੇ?
ਹਾਂਜੀ।
ਕਿੰਨੀ ਉਮਰ ਸੀ ਮੁੰਡੇ ਦੀ?
ਪੰਦਰਾਂ ਸਾਲ ਕੀ ਸੀ।
ਪੰਦਰਾਂ ਸਾਲ ਦਾ। ਕਿੰਨੇ ਭੈਣ ਭਰਾ ਹੈ?
ਇਹ ਹੈਗੇ ਅੱਠ।
ਅੱਠ।
ਹਾਂਜੀ।
ਚਾਰ ਪੈਰ ਤੇ ਚਾਰ ਭਰਾ।
ਇਹਨੂੰ ਮਿਲਾ ਕੇ ਸਰ ਕੀ
ਕੋਈ ਸ਼ੱਕ ਤਾਂ ਨਹੀਂ ਤੁਹਾਨੂੰ?
ਕੁਝ ਨਹੀਂ ਕਹਿ ਸਕਦੇ ਜਦ ਤੱਕ ਰਿਪੋਰਟ।
ਹੁਣ ਕੁਛ ਤਾਂ ਕਹਿ ਨਹੀਂ ਸਕਦੇ, ਅਬ ਕੁਛ ਤਾਂ ਕਹਿ ਨਹੀਂ ਸਕਦੇ, ਅਬ ਕਿਆ ਪਤਾ ਹਮ ਕੀ ਕਰੇ ਆ, ਕੁਛ ਨਹੀਂ।
ਨਹੀਂ, ਜਦ ਤੁਸੀਂ ਰਜਿੰਦਰਾ ਲਿਆਏ ਸੀ, ਮੌਤ ਹੋ ਗਈ ਸੀ ਮੁੰਡੇ ਦੀ?
ਮੈਨੂੰ ਪਤਾ ਹੀ ਨਹੀਂ ਕਦੋਂ ਲੈ ਕੇ ਆਏ ਆ, ਕਿੰਨੇ ਵਜੇ ਲੈ ਕੇ ਆਏ ਆ।
ਲੇਟ ਆਏ, ਸੱਤ ਵਜੇ ਕੇ ਬਾਅਦ ਆਏ।
ਮੈਨੂੰ ਨਹੀਂ ਪਤਾ ਕਦੋਂ ਲੈ ਕੇ ਆਏ ਆ। ਮੈਨੂੰ ਛੇ ਵਜੇ, ਸੱਤ ਵਜੇ ਫੋਨ ਕਰਤੇ ਆ।
ਠੀਕ ਹੈ, ਠੀਕ ਹੈ। ਇਹਨਾਂ ਨੂੰ ਲੈ ਜਾਓ।
ਸਵੇਰੇ।
ਕੀ ਨਾਮ ਹੈ ਜੀ?
ਮੀਨਾ ਜੀ।
ਕੀ ਲੱਗਦੇ ਹੋ ਬੱਚੇ ਦੇ?
ਮੈਂ ਚਾਚੀ ਹਾਂ ਵੱਡੀ।
ਕੀ ਕਾਰਨ ਕੀ ਮੰਨਦੇ ਹੋ?
ਸਰ, ਸਾਨੂੰ ਕੁਝ ਨਹੀਂ ਦੱਸਿਆ ਗਿਆ ਸੀ, ਸਿਰਫ ਮਦਰ ਨੂੰ ਇਹਨਾਂ ਨੇ ਫੋਨ ਕਰਕੇ ਬੁਲਾਇਆ ਸੀਗਾ। ਇਹ ਕਹਿੰਦੇ ਕਿ ਇਹਨੇ ਐਕਸੀਡੈਂਟ ਹੋ ਗਿਆ ਜੀ। ਸਾਨੂੰ ਸਵੇਰ ਦਾ ਇਹੀ ਪਤਾ ਲੱਗ ਰਿਹਾ ਕਿ ਐਕਸੀਡੈਂਟ ਹੋਇਆ। ਹੁਣ ਇੱਥੇ ਮੈਂ ਜਦੋਂ ਦੀ ਆਈ ਆ, ਮੈਂ ਇੱਥੇ ਆਈ ਆ ਨੌ ਸਾਢੇ ਅੱਠ ਵਜੇ ਦੀ ਆਈ ਆ ਸਰ। ਤਾਂ ਜਦੋਂ ਮੈਂ ਇੱਥੇ ਆਈ ਆ, ਤਦੋਂ ਮੈਨੂੰ ਕ- ਕੋਈ ਕਹਿ ਰਿਹਾ ਅਟੈਕ ਹੋਇਆ, ਕੋਈ ਕਹਿ ਰਿਹਾ ਦੌਰੇ ਪੈ ਰਹੇ ਨੇ, ਕੋਈ ਕਹਿ ਰਿਹਾ ਕਿ ਇਹਨੇ ਮਤਲਬ ਇਹ ਇਹਨਾਂ ਨੂੰ ਦਾ ਐਕਸੀਡੈਂਟ ਹੋਇਆ ਸੀ। ਸਰ, ਮੈਨੂੰ ਤਾਂ ਐਕਸੀਡੈਂਟ ਨਹੀਂ ਲੱਗ ਰਿਹਾ, ਇਹ ਕੁਝ ਹੋਰ।
ਹੁਣ ਤੁਸੀਂ ਬੋਡੀ ਦੇਖ ਕੇ ਆਏ ਹੋ?
ਹਾਂਜੀ, ਮੈਂ ਦੇਖ ਕੇ ਆਈ।
ਹੋਈ ਹੈ ਕੁਝ ਜਾਂ ਕੁੱਟ ਮਾਰ ਜਾਂ ਕਿਤੇ ਸੱਟ ਲੱਗੀ?
ਸਰ, ਹਜੇ ਉਸ ਤੇ ਕੋਈ ਆਈ ਨਹੀਂ ਹੈ, ਸਿਰਫ ਉਹਦੇ ਸਰੀਰ ਤੇ ਮਿੱਟੀ ਲੱਗੀ ਹੋਈ ਆ ਸਰ।
ਮਿੱਟੀ ਲੱਗੀ ਹੈ।
ਹਾਂਜੀ, ਜੇ ਮੈਂ ਮਤਲਬ ਜਾਂ ਤਾਂ ਧੱਕਾ ਲਗਾ ਲਓ।
ਤੇ ਮੁੰਡਾ ਕੰਮ ਕੀ ਕਰਦਾ ਸੀ?
ਸਰ, ਇਹ ਪਹਿਲਾਂ ਪੜਦਾ ਸੀ, ਹਾਂਜੀ।
ਕਿੰਨੀ ਕਲਾਸ ਪੜਿਆ?
ਇਹ ਜੀ ਨੌਵੀਂ ਕਰ ਚੁੱਕਿਆ ਸੀ, ਦਸਵੀਂ ਚ ਜਾ ਰਿਹਾ ਸੀ ਇਹ ਦਸਵੀਂ।
ਕਿੰਨੇ ਮਹੀਨੇ ਤੋਂ ਇਹਨਾਂ ਦੇ ਕੋਲ ਕੰਮ ਕੁਮ ਕਰ ਰਿਹਾ ਸੀ?
ਇਹ ਅੱਠ ਮਹੀਨੇ ਹੋ ਗਏ ਜੀ ਇਹਨਾਂ ਨੂੰ।
ਸਵੇਰੇ ਜਾ ਕੇ ਰਾਤ ਨੂੰ ਘਰ ਆਉਂਦਾ ਸੀ?
ਨਹੀਂ ਜੀ, ਉੱਥੇ ਹੀ ਰਹਿੰਦਾ ਸੀ ਜੀ।
ਚੌਵੀ ਘੰਟੇ ਉੱਥੇ ਹੀ?
ਹਾਂਜੀ, ਚੌਵੀ ਘੰਟੇ ਉੱਥੇ ਹੀ ਰਹਿੰਦਾ ਸੀ।
ਤੁਹਾਡੇ ਨਾਲ ਮਿਲੇ ਕਦੀ ਤੁਸੀਂ?
ਹਾਂਜੀ, ਮੈਨੂੰ ਸ਼ਨੀਵਾਰ ਨੂੰ ਮਿਲਿਆ ਜੀ ਇਹ।
ਕੀ ਕਹਿੰਦਾ ਸੀ?
ਸ਼ਨੀਵਾਰ ਨੂੰ ਇਹ ਮੈਨੂੰ ਮਿਲ ਕੇ ਆਇਆ, ਕਹਿੰਦਾ ਚ- ਮੈंने ਇਹਨੂੰ ਪੁੱਛਿਆ, ਮੈਂ ਕਿਹਾ ਹੋਰ ਬੇਟਾ, ਤੂੰ ਇੱਥੇ ਕੀ ਕਰਨ ਆਇਆ? ਕਹਿੰਦਾ ਚਾਚੀ, ਮੈਂ ਮਿਲਣ ਆਇਆ, ਮੈਂ ਮਿਲ ਕੇ ਘਰੇ ਚਲਾ ਜਾ ਜਾਣਾ ਹੈਗਾ ਕੰਮ ਤੇ। ਫਿਰ ਇਹ ਕ- ਮੈਨੂੰ ਤਾਂ ਇੰਨੀ ਗੱਲ ਕਹਿ ਕੇ ਕਹਿੰਦਾ ਕੰਮ ਤੇ ਜਾਣਾ ਹੈਗਾ। ਤਾਂ ਹੁਣ ਇਹਨਾਂ ਤੋਂ ਵੀ ਮੈਨੂੰ ਪਤਾ ਲੱਗਿਆ, ਕਹਿੰਦੇ ਕੁਛ ਪੰਦਰਾਂ ਦਿਨ ਹੋ ਗਏ, ਕੁਛ ਵੀਰੇ ਨਾਲ ਮੇਰੇ ਖਿਆਲ ਬਹਿਸਬਾਜ਼ੀ ਹੋਈ ਹੋਣੀ।
ਕਿਹਨਾਂ ਨਾਲ, ਕਿਹੜੇ ਵੀਰਾਂ?
ਅਹ ਜਿੱਥੇ ਕੰਮ ਕਰਦਾ ਸੀ।
ਅੱਛਾ ਜੀ, ਮਾਲਕਾਂ ਦੇ ਬੇਟੇ ਨਾਲ।
ਹਾਂਜੀ, ਤਾਂ ਉਹ ਕਹਿ ਰਹੇ ਸੀਗੇ ਪਤਾ ਨਹੀਂ ਇਹਦਾ ਫੋਨ ਟੁੱਟਿਆ ਹੈਗਾ, ਪਤਾ ਨਹੀਂ। ਸਰ, ਸਾਨੂੰ ਸਵੇਰ ਦੀ ਕੋਈ ਕਾਰਨ।
ਨਹੀਂ, ਤੁਹਾਨੂੰ ਕੋਈ ਸ਼ੱਕ ਹੈ? ਸ਼ੱਕ ਹੈ ਤੁਹਾਨੂੰ?
ਸਰ, ਮੈਨੂੰ ਇਹੀ ਆ ਕਿ ਸਾਡੇ ਬੱਚੇ ਨਾਲ ਇਨਸਾਫ ਕੀਤਾ ਜਾਵੇ। ਜਿਸ ਤਰ੍ਹਾਂ ਉਹਦੇ ਨਾਲ ਹੋਇਆ ਹੈਗਾ, ਮੈਨੂੰ ਨਹੀਂ ਪਤਾ, ਪਤਾ ਨਹੀਂ ਉਹ ਵੀ ਸੱਚੇ ਸ਼ਾਇਦ ਹੈਗੇ ਨੇ, ਅਸੀਂ ਵੀ ਸੱਚੇ, ਹੁਣ ਮੈਨੂੰ ਨਹੀਂ ਪਤਾ ਉਹਦੇ ਨਾਲ ਹੋਏ ਕਿ।
ਕਿੱਦਾਂ ਲੱਗਦਾ, ਉਮਰ ਘੱਟ ਹੈ ਕਿ ਬਾਲ ਮਜ਼ਦੂਰੀ ਵੀ ਹੁੰਦਾ ਹੈ।
ਹਾਂਜੀ।
ਉਮਰ ਘੱਟ ਹੈ, ਤੁਸੀਂ ਕੰਮ ਤੇ ਲਾ ਦਿੱਤਾ, ਪੜ੍ਹਾਈ ਛੁਡਾ ਦਿੱਤੀ।
ਸਰ ਸਰ ਮੈਂ ਕਹਿਣਾ ਨਹੀਂ ਚਾਹੁੰਦੀ ਸੀਗੀ ਕਿ ਇਹ ਕੰਮ ਕਰੇ। ਇਹ ਪਤਾ ਨਹੀਂ ਕਿਸ ਤਰ੍ਹਾਂ ਮਤਲਬ ਕੀ ਨੇ ਇਹਦੇ ਮੰਮੀ ਨੇ ਲਾਇਆ ਅਸ ਹਾਂਜੀ।
ਕਿਉਂਕਿ ਤੁਸੀਂ ਕਹਿ ਰਹੇ ਹੋ ਪੰਦਰਾਂ ਸਾਲ ਦੀ ਉਮਰ ਹੈ, ਬਾਲ ਮਜ਼ਦੂਰੀ ਹੁੰਦੀ ਹੈ, ਤੁਸੀਂ ਪੜ੍ਹਾਇਆ ਨਹੀਂ ਬੱਚੇ ਨੂੰ, ਕੰਮ ਤੇ ਲਾ।
ਹਾਂਜੀ। ਸਰ, ਅਸੀਂ ਲਗਾਇਆ ਸੀ, ਪੜਦਾ ਸੀਗਾ। ਇਹ ਖੁਦ ਕੀ ਨੇ ਮਤਲਬ ਹਟ ਕੇ ਮਤਲਬ ਇਹਦੇ ਮੰਮੀ ਨੇ ਲਗਾਇਆ। ਸਰ, ਅਸੀਂ ਕੋਈ ਵੀ ਨਹੀਂ,
ਉਹ ਘਰ ਦੀ ਮਜਬੂਰੀਆਂ ਨੇ ਜੀ ਅਗਲੇ ਦੇ।
ਅਸੀਂ ਕੋਈ ਨਹੀਂ ਕੀ ਨੇ ਚਾਹੁੰਦੇ ਸੀਗੇ ਇਹ ਕੰਮ ਕਰੇ ਸਰ।
ਠੀਕ ਠੀਕ ਹੈ।
ਹਾਂਜੀ।
ਕੀ ਨਾਮ ਹੈ ਜੀ? ਕੀ ਨਾਮ ਹੈ ਜੀ?
ਮੇਰਾ ਮੈਂ ਬਾਈ ਜੀ ਏਐਸਸੀ ਹਰਜਿੰਦਰ ਸਿੰਘ, ਅਹ ਤਿਰਪੜੀ ਥਾਣਾ ਲੱਗਿਆ ਹਾਂ।
ਇਹਦੇ ਜਿਹੜਾ ਮੁੰਡਾ ਮਰਿਆ, ਇਹਦਾ ਕੀ ਕਾਰਨ ਕੀ ਹੈ ਤੇ ਉਮਰ ਕਿੰਨੀ ਹੈ ਤੇ ਨਾਮ ਕੀ ਹੈ?
ਇਹਦਾ ਨਾਂ ਸ਼ੇਖ ਰਾਮ ਮੁੰਡੇ ਨੂੰ, ਅਹ ਕਰੀਬ ਪੰਦਰਾਂ ਕੁ ਸਾਲ ਦਾ ਹੈਗਾ। ਕੋਈ ਗੁਰਵਿੰਦਰ ਸਿੰਘ, ਗੁਰਜਿੰਦਰ ਸਿੰਘ ਵਗੈਰਾ ਉਹਨਾਂ ਦੇ ਕੋਈ ਜ਼ਿਮੀਂਦਾਰ ਨੇ, ਉਹਨਾਂ ਦੁੱਧਾਂ ਦੀ ਡੈਰੀ ਆ, ਉਹ ਤੇ ਲੱਗਿਆ ਹੋਇਆ ਸੀ ਇਹ। ਤੇ ਰਾਤੀ ਇਹ ਡੰਗਰਾਂ ਵਾਲੇ ਘਰ ਪਿਆ ਸੀਗੇ ਬਾਹਰ ਅਹ ਝਿੱਲ ਕੋਲ ਸੀਨਾ ਰੋਡ ਤੇ। ਤੇ ਇੱਕ ਇਹ ਸੀ ਨਾਲ ਮੁੰਡਾ ਇਹਦੇ ਬਬਲੂ ਸੀਗਾ, ਦੋਨੇ ਅਲੱਗ-ਅਲੱਗ ਮੰਜਿਆਂ ਦੇ ਵਿਹੜੇ 'ਚ ਪਏ ਸੀਗੇ। ਉੱਥੇ ਜਦੋਂ ਇਹਦਾ ਮਾਲਕ ਆਇਆ ਸਵੇਰੇ, ਮੁੰਡਾ ਵੀ ਗੇਟ ਖੁਲਾਇਆ ਤੇ ਬਬਲੂ ਨੇ ਆ ਕੇ ਗੇਟ ਖੋਲ੍ਹਿਆ ਤੇ ਗੇਟ ਖੋਲ੍ਹ ਕੇ ਉਹ ਬਬਲੂ ਬੁਰਸ਼ ਵਰਸ਼ ਕਰਨ ਲੱਗ ਗਿਆ। ਤੇ ਜਦੋਂ ਇਹ ਉੱਠਿਆ, ਉੱਠ ਕੇ ਜਦੋਂ ਕੰਬਣ ਜਿਹੇ ਲੱਗ ਗਿਆ, ਕਹਿੰਦੇ ਉਹਨਾਂ ਦੇ ਦੱਸਣ ਮੁਤਾਬਕ ਇਹ ਮਾਲਕ ਦੇ ਤੇ ਬਬਲੂ ਦੇ, ਤੇ ਕੰਬ ਕੇ ਉਹ ਥੱਲੇ ਡਿੱਗ ਗਿਆ। ਡਿੱਗ ਡਿੱਗਣ ਨਾਲ ਉਹਨੂੰ ਜਦੋਂ ਚੱਕ ਕੇ ਹਸਪਤਾਲ ਲੈ ਹਸਪਤਾਲ, ਸਾਡੇ ਕੋਲ ਸਾਢੇ ਕੁ ਸੱਤ ਵਜੇ ਇਤਲਾਹ ਆ ਗਈ ਆ ਵੀ ਜਿਹੜਾ ਆਇਆ ਸੀ ਉਹ ਬੜਾ ਬਰੌਡ ਡੈਡ ਆਇਆ ਸੀਗਾ, ਡੈਥ ਹੋ ਗਈ।
ਬ੍ਰੌਡ ਡੈਡ ਆਇਆ ਸੀ?
ਹਾਂ, ਬਰੌਡ।
ਕੀ ਲੱਗਦਾ ਜੀ, ਉਮਰ ਕਿੰਨੀ ਸੀ ਇਹਦੀ?
ਦੇਖਣ ਨੂੰ ਪੰਦਰਾਂ ਸੋਲਾਂ ਸਾਲ ਦੀ ਉਮਰ ਆ ਗਈ, ਸੋਲਾਂ ਸਾਲ।
ਪੰਦਰਾਂ ਸੋਲਾਂ ਸਾਲ। ਕੀ ਲੱਗਦਾ, ਬਾਲ ਮਜ਼ਦੂਰੀ ਕਰਾਉਂਦੇ ਸੀ ਇਹ?
ਹਾਂ, ਪਤਾ ਨਹੀਂ ਡਾਇਰੀ ਰੂਮ ਤੇ ਲੱਗਿਆ ਸੀ, ਕੰਮ ਕੁਮ ਕਰਦੇ ਹੋਏ।
ਨਹੀਂ, ਉਮਰ ਤਾਂ ਬਹੁਤ ਘੱਟ ਹੈ।
ਹਾਂ, ਉਮਰ ਦਾ ਵੀ ਘੱਟ ਆ।
ਤੇ ਕਿੰਨੇ ਕਿੰਨੇ ਮਹੀਨਾ ਤੋਂ ਇਹਨਾਂ ਦੇ ਕੋਲ ਸੀ ਜੀ ਇਹ?
ਤੇ ਉਹਨਾਂ ਦੇ ਦੱਸਣ ਮੁਤਾਬਕ ਸੱਤ ਅੱਠ ਮਹੀਨੇ ਤੋਂ
ਸੱਤ ਅੱਠ ਮਹੀਨੇ ਤੇ ਰਹਿੰਦਾ ਵੀ ਇਹਨਾਂ ਦੇ ਕੋਲ ਹੀ ਸੀ?
ਇਹਨਾਂ ਕੋਲ ਹੀ।
ਹੁਣ ਕਿੱਦਾਂ ਦੀ ਕਾਰਵਾਈ ਕੀਤੀ ਕੀਤੀ ਜਾ ਰਹੀ ਹੈ?
ਅਸੀਂ ਉਹਦੇ ਮੁੰਡੇ ਦੀ ਮਾਤਾ ਦੇ ਬਿਆਨਾਂ ਤੇ ਤੇ ਇਹਦੀ ਇੱਕ ਸੌ ਚੁਹੱਤਰ ਦੀ ਕਾਰਵਾਈ ਕਰ ਰਹੇ ਹਾਂ ਤੇ ਪੋਸਟਮਾਰਟਮ ਰਿਪੋਰਟ ਤੇ ਜੋ ਰਿਪੋਰਟ ਤੇ ਰਿਪੋਰਟ ਆਊਗੀ ਉਦੋਂ ਤੱਕ ਜੇ ਕੋਈ ਅਗਲੀ।
ਮੁੰਡਾ ਕਿੱਥੇ ਦਾ ਰਹਿਣ ਵਾਲਾ ਹੈ?
ਇਹ ਜਗਤਾਰ ਨਗਰ ਆ ਪਟਿਆਲੇ 'ਚ।
ਤੇ ਡੈਰੀ ਕਿੱਥੇ ਕਰਦਾ ਸੀ ਇਹ? ਡੈਰੀ ਕਿੱਥੇ ਸੀ ਇਹਨਾਂ ਦੀ?
ਇਹ ਬਾਈ ਨੰਬਰ ਫਾਟਕ ਹਾਊਸ।